ਪੰਜਾਬ ਬੰਦ ਆ ਤੇ ਪੰਜਾਬ ਬੰਦ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਹੜਤਾਲ ਆ ਜਿਹੜੀ ਕਿਸਾਨ ਜਥੇਬੰਦੀਆਂ ਵਾਂਗੂ, ਉਹਦੇ ਵਿੱਚ ਕਿਹੜੇ ਕਿਹੜੇ ਤੁਸੀਂ ਕਿੱਥੇ ਕਿੱਥੇ ਜਾ ਸਕਦੇ, ਕਿਆ ਕਿਆ ਕੁਛ ਬੰਦ ਆ, ਸਾਰਾ ਇਸ ਵੀਡੀਓ 'ਚ ਤੁਹਾਨੂੰ ਮੈਂ ਦੱਸੂੰਗਾ ਵੀ ਕਿੰਨੇ ਵਜੇ ਤੋਂ ਹੜਤਾਲ ਜਿਹੜੀ ਕਿਆ ਵੀ ਹੜਤਾਲ ਕਹਿ ਸਕਦੇ ਵੀ ਹੜਤਾਲ ਹੈ ਆਪਣੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੱਸਾਂ ਬੰਦ ਉਹਦੇ ਵਿੱਚ, ਜਾਂ ਫਿਰ ਤੁਸੀਂ ਕਿਹੜੀ ਕਿਹੜੀ ਚੀਜ਼ਾਂ, ਸਾਰੇ ਤੁਹਾਨੂੰ ਦੱਸੂੰਗਾ ਇਸ ਵੀਡੀਓ ਦੇ ਵਿੱਚ। ਬਸ ਤੁਸੀਂ ਵੀਡੀਓ ਦੇਖਦੇ ਰਹੋ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਕੱਲ੍ਹ ਨੂੰ ਹੈਗੀ ਹੈ ਜੀ 30 ਤਰੀਕ, ਤੇ ਕਿਸਾਨ ਜਥੇਬੰਦੀਆਂ ਵੱਲੋਂ 30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਵਾਂ ਕਿ ਕਿੰਨੇ ਤੋਂ ਕਿੰਨੇ ਬੰਦ ਆ ਪੰਜਾਬ, ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ। ਉਸ ਟਾਈਮ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਪੂਰਾ ਟੋਟਲੀ ਪੰਜਾਬ ਬੰਦ ਹੈ। ਕਿਸਾਨ ਜਥੇਬੰਦੀਆਂ ਵੱਲੋਂ ਇਹ ਕਿਹਾ ਗਿਆ ਵੀ 7 ਤੋਂ ਲੈ ਕੇ 4 ਵਜੇ ਤੱਕ ਭਾਈ ਤੁਸੀਂ ਆਪਣੇ ਘਰਾਂ ਵਿੱਚ ਰਹੋ। ਘਰਾਂ 'ਚ ਰਹਿਣ ਦਾ ਮਕਸਦ ਤੁਹਾਨੂੰ ਪਤਾ ਹੀ, ਸਮਝ ਗਏ ਹੁਣ ਤੁਸੀਂ। ਫਿਰ ਵੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਕਿਹੜੀ ਕਿਹੜੀ ਚੀਜ਼ਾਂ ਬੰਦ ਆ। 30 ਦਸੰਬਰ ਨੂੰ ਕਿਸਾਨਾਂ ਨੇ ਕੀਤਾ ਪੰਜਾਬ ਬੰਦ ਦਾ ਐਲਾਨ। ਕਿਸਾਨ ਐਲਾਨ ਕਰਤਾ ਜੀ ਕਿੰਨੇ ਤੋਂ ਕਿੰਨੇ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਪੂਰਾ ਹੀ ਪੰਜਾਬ ਬੰਦ ਹੈ। ਮੁਕੰਮਲ ਤੌਰ ਤੇ ਪੰਜਾਬ ਬੰਦ ਦਾ ਐਲਾਨ, ਮੁਕੰਮਲ ਤੌਰ ਤੇ ਹੀ ਪੰਜਾਬ ਦਾ ਬੰਦ। ਮੇਰੇ ਕੋਲ ਪੂਰੀ ਇਨਫੋਰਮੇਸ਼ਨ ਆਈ, ਮੈਂ ਤੁਹਾਨੂੰ ਉਹੀ ਸਾਰੀ ਪੜ੍ਹ ਕੇ ਦਿਖਾ ਰਿਹਾ, ਦੱਸ ਰਿਹਾ। ਰੇਲ ਆਵਾਜਾਈ ਬੰਦ, ਰੇਲਾਂ ਵੀ ਬਿਲਕੁਲ ਹੀ ਬੰਦ ਰਹਿਣਗੀਆਂ। ਜਿਹੜੀਆਂ ਰੇਲਾਂ ਜਿੱਥੇ ਵੀ ਕੋਈ ਟਰੈਵਲ ਕਰਦਾ, ਇੱਧਰ ਉੱਧਰ ਜਾਂਦਾ, ਜਿੱਦਾਂ ਹੁਣ ਅਸੀਂ ਅੱਜ ਮੱਸਿਆ ਨੂੰ ਜਾਣਾ ਤੇ ਕੱਲ੍ਹ ਨੂੰ 30 ਤਰੀਕ ਦੀ ਮੱਸਿਆ, ਤੇ ਅਸੀਂ ਵੀ ਉੱਥੋਂ ਫਿਰ ਸਵੇਰੇ 5 ਵਜੇ ਤੋਂ ਚੱਲ ਪਵਾਂਗੇ, ਤਾਂ ਸਾਡੇ 2-2.5 ਘੰਟੇ 'ਚ ਅਸੀਂ ਆਪਣਾ ਘਰਾਂ ਪੁੱਜੂਗੇ, ਜਦ ਤੱਕ ਖੁੱਲ੍ਹਣਾ ਸਾਰੀ ਚੀਜ਼ ਇਹ। ਉਸ ਤੋਂ ਬਾਅਦ ਦੁਕਾਨਾਂ ਬੰਦ ਕਰਨ ਦੀ ਅਪੀਲ ਵੀ ਕਿਸਾਨ ਜਥੇਬੰਦੀਆਂ ਵੱਲੋਂ ਜਿੰਨੀਆਂ ਵੀ ਦੁਕਾਨਾਂ ਸਾਰੀਆਂ ਬੰਦ ਕਰਨ ਦੀ ਦੁਕਾਨਦਾਰਾਂ ਨੂੰ ਅਪੀਲ ਕੀਤੀ ਗਈ ਹੈ, ਭਾਈ ਦੁਕਾਨਾਂ ਬੰਦ ਕਰ ਦਿਓ। ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਜੀ ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ। ਸਰਕਾਰੀ ਤੇ ਗੈਰ ਸਰਕਾਰੀ ਸਾਰੇ ਦਫ਼ਤਰ ਬੰਦ ਹੋਣਗੇ, ਜਿੱਦਾਂ ਸਕੂਲ, ਸਾਰੇ ਸਕੂਲ ਵੀ ਬੰਦ ਹੋਣਗੇ ਸਰਕਾਰੀ। ਉਸ ਤੋਂ ਬਾਅਦ ਪ੍ਰਾਈਵੇਟ ਵਾਹਨ ਨਹੀਂ ਚੱਲਣਗੇ, ਜਿਹੜੇ ਪ੍ਰਾਈਵੇਟ ਆਪਣੀਆਂ ਗੱਡੀਆਂ, ਠੀਕ ਹੈ ਜੀ, ਜਿੱਦਾਂ ਆਪਾਂ ਕਿਤੇ ਜਾਣਾ, ਉਹਨੂੰ ਨਹੀਂ ਜਾਣ ਦਿੱਤਾ ਜਾਊਗਾ, ਕਿਉਂਕਿ ਸੜਕਾਂ ਪਰ ਕਿਸਾਨ ਬੈਠੇ ਹੋਣਗੇ। ਆਪਣਾ ਸੋਚ ਵਿਚਾਰ ਕੇ ਜਾਇਓ ਭਾਈ, ਜੇ ਕਿਸੇ ਨੇ ਜਾਣਾ। ਗੈਸ ਸਟੇਸ਼ਨ ਬੰਦ, ਗੈਸ ਸਟੇਸ਼ਨ ਵੀ ਬੰਦ ਰਹਿਣਗੇ ਜੀ। ਪੈਟਰੋਲ ਪੰਪ ਵੀ ਬੰਦ ਰਹਿਣਗੇ, ਤੇਲ ਨਹੀਂ ਮਿਲਣਾ ਭਾਈ। ਜਿਹਨੇ ਕਿਸੇ ਨੂੰ ਕੋਈ ਜ਼ਰੂਰੀ ਆਪਣੇ ਖੇਤ ਜਾਂ ਹੋਰ ਕਿਤੇ ਆਉਣ ਜਾਣਾ ਤਾਂ ਹੋਣੇ ਨਹੀਂ, ਪੈਟਰੋਲ ਪੰਪ ਵੀ ਬੰਦ ਰਹਿਣਗੇ ਸਵੇਰੇ 7 ਤੋਂ ਲੈ ਕੇ 4 ਵਜੇ ਤੱਕ। ਦੁੱਧ ਦੀ ਸਪਲਾਈ ਬੰਦ, ਦੁੱਧ ਦੀ ਸਪਲਾਈ ਟੋਟਲੀ ਹੀ ਬੰਦ। ਜਿੰਨਾ ਕਿਸੇ ਦੁੱਧ ਪਾਉਣਾ ਭਾਈ, ਸਵੇਰੇ 7 ਵਜੇ ਤੋਂ ਪਹਿਲਾਂ ਪਹਿਲਾਂ ਆਪਣਾ ਪਾਇਆ, ਸ਼ਾਮ ਨੂੰ 4 ਵਜੇ ਤੋਂ ਬਾਅਦ ਪਊਗਾ।
ਵਿਆਹ ਵਾਲਿਆਂ ਨੂੰ ਮਿਲੇਗੀ ਇਜਾਜ਼ਤ, ਜਿਨ੍ਹਾਂ ਨੇ ਕਿਸੇ ਦਾ ਕੱਲ੍ਹ ਨੂੰ ਵਿਆਹ ਵੀ ਪ੍ਰੋਗਰਾਮ ਧਰੇ ਹੁੰਦੇ ਨਾ ਆਪਣਾ ਵਿਆਹ ਦੇ ਵੀ, ਤੇ ਉਹ ਵੀ ਸਾਰੇ ਵਿਆਹ ਦੇ ਅਦਾਰੇ ਵੀ ਸਾਰੇ ਨਾ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਊਗੀ। ਜਿਹਨੇ ਕਿਸੇ ਦਾ ਭਾਈ ਵਿਆਹ ਹੁਣ ਤਾਂ ਕੋਈ ਮਿਥਿਆ ਹੋਇਆ, ਉਹ ਤਾਂ ਜਾਣਾ ਹੀ ਜਾਣਾ, ਉਹ ਤਾਂ ਹੋਣਾ ਹੀ ਹੋਣਾ, ਠੀਕ ਨਹੀਂ? ਤੇ ਕਿ ਦੇਖੋ ਕਿੱਡਾ ਬੜਾ ਕਿਸੇ ਨੇ ਪ੍ਰੋਗਰਾਮ ਕਰਨਾ, ਕਿੱਡਾ ਉਲੀਕਿਆ ਹੋਣਾ, ਸਾਰਾ ਕਿਸਾਨ ਜਥੇਬੰਦੀ ਕਰਕੇ ਖਰਾਬ ਹੋਊਗਾ। ਠੀਕ ਹੈ ਜੀ। ਉਸ ਤੋਂ ਬਾਅਦ ਐਮਰਜੈਂਸੀ ਸੇਵਾ ਨੂੰ ਚੱਲਣਗੀਆਂ, ਜਿੱਦਾਂ ਐਮਰਜੈਂਸੀ ਐਂਬੂਲੈਂਸ ਹੋਈ ਜਾਂ ਕਿਸੇ ਨੂੰ ਹੋਰ ਐਮਰਜੈਂਸੀ, ਕੋਈ ਗੱਡੀ 'ਚ ਜਾ ਰਿਹਾ, ਕੋਈ ਐਮਰਜੈਂਸੀ ਕਿਸੇ ਨੂੰ ਪਈ ਹਸਪਤਾਲ ਜਾਣਾ, ਕਿਸੇ ਨੇ ਕੋਈ ਟਾਈਮ ਲਿੱਤਾ, ਉਹਨਾਂ ਨੂੰ ਭਾਈ ਇਜਾਜ਼ਤ ਮਿਲੂਗੀ। ਨੌਕਰੀ, ਜੇ ਕਿਸੇ ਨੇ ਕੱਲ੍ਹ ਨੂੰ ਇੰਟਰਵਿਊ ਪਰ ਜਾਣਾ, ਨੌਕਰੀ ਤੇ ਜਾਣਾ, ਉਦੋਂ ਭਾਈ ਇਜਾਜ਼ਤ ਦਿੱਤੀ ਜਾਊਗੀ। ਠੀਕ ਹੈ, ਜੇ ਕਿਸੇ ਨੇ ਭਾਈ ਕੋਈ ਜ਼ਰੂਰੀ ਨੌਕਰੀ 'ਤੇ ਜਾਣਾ, ਉਹਨੂੰ ਵੀ ਇੰਟਰਵਿਊ ਤੇ ਦਿੱਤੀ ਜਾਏਗੀ। 200-300 ਥਾਵਾਂ ਤੇ ਨਾਕਾਬੰਦੀ ਹੋਵੇਗੀ। 200 ਜਾਂ 300 ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਨਾਕਾਬੰਦੀ ਹੋਊਗੀ। ਆਮ ਜਨਤਾ ਘਰੋਂ ਨਾ ਬਾਹਰ ਨਿਕਲਣ। ਆਮ ਜਨਤਾ ਨੂੰ ਭਾਈ ਅਪੀਲ ਕੀਤੀ ਹੋਈ, ਜਿੱਦਾਂ ਹੁਣ ਅਸੀਂ ਆਮ 'ਚ ਆ ਜਾਂਦੇ ਹਾਂ, ਤੇ ਇਹਨਾਂ ਨੂੰ ਅਪੀਲ ਕੀਤੀ ਗਈ ਆਪਣੇ ਘਰੇ ਰਹਿਣ, ਤਾਂ ਜੋ ਇਹ ਕਿਸਾਨਾਂ ਵੱਲੋਂ ਐਲਾਨਿਆ ਗਿਆ ਪੰਜਾਬ ਬੰਦ ਦਾ ਸੱਦੇ ਨੂੰ ਭਰਪੂਰ ਹੁੰਗਾਰਾ ਮਿਲ ਸਕੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਨਿਗਾਹ 'ਚ ਤੁਸੀਂ ਕਿੱਦਾਂ ਦੇਖਦੇ ਇਸ ਪੰਜਾਬ ਬੰਦ ਨੂੰ, ਇਹਦਾ ਕੋਈ ਅਸਰ ਸਰਕਾਰ ਨੂੰ ਪਊਗਾ, ਤੁਸੀਂ ਕਿਆ ਦੇਖਦੇ ਆ? ਠੀਕ ਹੈ ਜੀ, ਇਹ ਮੈਨੂੰ ਜ਼ਰੂਰ ਦੱਸਿਓ ਤੁਸੀਂ ਕਮੈਂਟਾਂ ਦੇ ਵਿੱਚ ਤੁਸੀਂ ਕਿੱਦਾਂ ਦੇਖਦੇ ਆ। ਮੇਰੀ ਨਿਗਾਹ 'ਚ ਤਾਂ ਭਾਈ ਹੁਣ ਆਪਾਂ ਤਾਂ ਭਾਈ ਦੋਨੇ ਪੱਖ ਦੇਖਦੇ ਆ, ਤਿੰਨੇ ਪੱਖ ਦੇਖਦੇ ਆ, ਸਾਰੇ ਪੱਖ ਦੇਖਦੇ ਆ। ਠੀਕ ਹੈ ਜੀ। ਹੁਣ ਜਿਹੜੇ ਕੋਈ ਡੇਲੀ ਬੇਸ ਵਾਲੇ, ਜੇ ਉਹਨਾਂ ਦੀ ਆਪਾਂ ਗੱਲ ਕਰੀਏ, ਜਿਹਨੇ ਕੋਈ ਡੇਲੀ ਕਮਾਉਣਾ, ਡੇਲੀ ਖਾਣਾ, ਅੱਜੇ ਕੰਮ ਕਰਨ, ਉਹਨਾਂ ਵਾਸਤੇ ਬਹੁਤ ਔਖਾ। ਠੀਕ ਹੈ ਜੀ। ਹੁਣ ਜੇ ਕਿਸਾਨਾਂ ਕਰੇ ਹੋਵੇ, ਕਿਸਾਨਾਂ ਨੂੰ ਜਿਹੜੀ ਫਸਲਾਂ ਦਾ ਰੇਟ ਹੈ ਇੱਕ ਪੱਕਾ ਬੰਨ੍ਹਿਆ ਜਾਵੇ, ਉਹਨਾਂ ਵਾਸਤੇ ਉਹ ਠੀਕ ਹੈ। ਹੁਣ ਸਾਰੇ ਪੱਖ, ਆਪਾਂ ਕਿਸੇ ਦਾ ਪੱਖ ਨਹੀਂ ਪੂਰਦੇ ਪਿਆ, ਉਹਦੀ ਹਮਾਇਤ ਕਰੀਏ, ਉਹਦਾ ਕਰੀਏ ਭਾਈ। ਜੇ ਇੱਕ ਦਿਨ ਕਿਸਾਨਾਂ ਨੇ ਪੰਜਾਬ ਬੰਦ ਦਾ ਐਲਾਨ ਭਾਈ, ਆਪਾਂ ਉਹਨੂੰ ਪੂਰਾ ਭਰਪੂਰ ਹੁੰਗਾਰਾ ਦਈਏ। ਠੀਕ ਹੈ ਜੀ। ਤੇ ਬਾਕੀ ਮੋਟਰ ਤੇ ਪੁੱਜੇ ਹੋਏ ਹਾਂ ਆਪਾਂ। ਗੁੱਜਰ ਬਾਈ ਨੂੰ ਹਲਕੀ ਜਿਹੀ ਖੰਘ ਹੋਈ ਹੋਈ ਆ। ਅੱਜ ਦੇਖਦਾ ਮਹਿਕ ਨੂੰ ਕਹਿ ਕੇ ਜਾਂ ਮੁੰਡਿਆਂ ਨੂੰ ਕਹਿ ਕੇ ਇਹਨੂੰ ਖੰਘ ਦੀ ਦਵਾਈ ਦਿੱਤੀ ਜਾਵੇ। ਖੰਘ ਦੀ ਦਵਾਈ ਦਵਾਈਏ ਫਿਰ ਗੁੱਜਰ, ਖੰਘ ਦੀ ਦਵਾਈ ਭੇਜਾਂ? ਖੰਘ ਦੀ ਦਵਾਈ।
ਖੰਘ ਦੀ ਦਵਾਈ ਤੇ ਯਾਰ ਦਰਦ ਬਹੁਤ ਹੁੰਦਾ ਮੇਰੇ ਤੇ, ਪਤਾ ਨਹੀਂ ਠੰਡ ਕਰਕੇ ਹੈ।
ਕਿੱਥੇ ਦਰਦ ਹੁੰਦਾ?
ਆਹ ਲੱਤ 'ਚ ਯਾਰ, ਰਾੜ ਕਰਕੇ ਹੁੰਦਾ ਨਾ, ਠੰਡ ਕਰਕੇ ਰਾੜ ਕਰਕੇ ਹੋ ਜਾਂਦਾ।
ਅੱਛਾ।
ਉਹ ਤਾਂ ਮੈਨੂੰ ਤਾਂ ਦੱਸਿਆ ਤਾਂ ਲੱਖੀ ਨੇ, ਕਹਿੰਦਾ ਬਾਈ ਤੇਰੇ ਤਾਂ ਹੋਣਾ ਹੀ ਆ ਦਰਦ, ਠੰਡ ਠੰਡ ਤਾਂ ਰਹਿਣਾ ਹੀ ਆ, ਕਿ ਧੁੱਪਾਂ ਨਹੀਂ ਨਾ ਲੱਗਦੀ।
ਹੀਟਰ ਲਿਆਵਾਂ, ਹੀਟਰ ਭੇਜਾਂ?
ਨਹੀਂ ਨਹੀਂ, ਉਹ ਹੀਟਰ ਤਾਂ ਆਪਾਂ ਨੇ ਕੀ ਕਰਨਾ, ਰਾਤ ਨੂੰ ਤਾਂ ਨਹੀਂ ਦਰਦ ਹੁੰਦਾ।
ਹਾਂ।
ਜਿੱਦਾਂ ਹੁਣ ਦਿਨ 'ਚ ਉੱਧਰ ਉੱਧਰ ਘੁੰਮਦੇ ਆ, ਕੋਈ ਉੱਧਰ ਗੇੜਾ ਮਾਰਨਾ, ਉੱਧਰ ਪਾਣੀ ਭਰ ਕੇ ਲਿਆਉਣਾ।
ਅੱਛਾ।
ਉਹਦੇ ਕਰਕੇ ਠੰਡ ਲੱਗ ਜਾਂਦੀ।
ਫਿਰ ਨਾ ਘੁੰਮੇ ਕਰ, ਤੈਨੂੰ ਦੱਸਿਆ, ਤੂੰ ਆਪਣਾ ਆਰਾਮ ਨਾਲ ਬੈਠ।
ਹੁਣ ਪਾਣੀ ਦੇ ਤਿੰਨ ਬੋਤਲਾਂ ਪਈਆਂ ਯਾਰ, ਮੈਨੂੰ ਤਾਂ ਕਰਨਾ ਹੀ ਪੈਣਾ ਨਾ ਕੁਛ।
ਅੱਛਾ।
ਚੱਕਰ ਆਏ।
ਪਾਣੀ ਜ਼ਿਆਦਾ ਪੀਂਦਾ ਤੂੰ, ਹੈਂ, ਤਾਂ ਹੀ ਫਿੱਟ ਪਿਆ।
ਨਹੀਂ ਨਹੀਂ, ਫਿਰ ਹੁਣ ਉਹ ਆ ਜਾਂਦੇ, ਬੰਦੇ ਆ ਜਾਂਦੇ, ਹੁਣ ਮੈਂ ਹੀ ਜਵਾਬ ਦੇਵਾਂ।
ਕਈ ਦਿਨ ਦੀਆਂ ਬੋਤਲਾਂ ਖਾਲੀ ਪਈਆਂ, 12-13 ਬੋਤਲਾਂ ਭਰੀਆਂ ਹੋਈਆਂ ਤੀਆਂ।
ਅੱਛਾ।
ਸਾਰੀਆਂ ਲੱਗ ਗਈਆਂ ਹੁਣ ਕਰੇ ਕੀ।
ਲੈ ਬਈ, ਘਰਾਂ ਕਹਿੰਦੇ ਨਿੰਬੂ ਬਹੁਤ ਸੋਹਣੇ ਆ, ਅਚਾਰ ਪੈਣਾ ਨਿੰਬੂਆਂ ਦਾ। ਕੱਲ੍ਹ ਅਸੀਂ ਨਿੰਬੂ ਤੋੜ ਲਏ ਇੱਥੇ ਤੇ ਥੋੜ੍ਹੇ ਥੋੜ੍ਹੇ ਛੱਡ ਲਏ ਇੱਥੇ, ਬਹੁਤ ਨਿੰਬੂ ਲੱਗੇ, ਸਾਢੇ 1.5-2 ਕਿੱਲੋ ਹੋਣੇ ਆ ਉਹ।
ਹਾਂ। ਪਰ ਮੈਂ ਇਹਨਾਂ ਨੂੰ ਕਿਹਾ ਨਾ ਵੀ 2 ਕਿਲੋ ਤੋਂ ਉੱਪਰ ਘੱਟ ਨਹੀਂ ਹੈਗੇ ਉਹ।
ਹਾਂ,
ਇਹਦਾ 1.5-2 ਕਿਲੋ ਉਹ ਨਿਕਲਣਾ, ਕਿਲੋ 1.5 ਕਿਲੋ।
ਇਹ ਤਾਂ ਹੋਰ। ਹਾਂ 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 ਹਾਂ।
ਅਚਾਰ ਦਾ ਬਣੂਗਾ ਵਧੀਆ।
ਚੱਲ ਬਾਕੀ ਦੇਖਦੇ ਹਾਂ ਕੱਲ੍ਹ ਦਾ ਭਾਈ, ਕੱਲ੍ਹ ਨੂੰ ਆਪਾਂ ਫਿਰ ਇੱਕ ਲਾਈਵ ਲਾਵਾਂਗੇ। ਦੇਖਾਂ ਕੋਸ਼ਿਸ਼ ਕਰਾਂਗੇ ਕਿਸਾਨ ਜਥੇ ਧਰਨੇ ਪਰ ਵੀ ਜਾਵਾਂਗੇ, ਜਿੱਥੇ ਸਾਡੇ ਇੱਥੇ ਟੋਲ ਪਲਾਜ਼ੇ ਪਰ ਲੱਗਦਾ ਹੁੰਦਾ, ਜਾ ਕੇ ਆਵਾਂਗੇ ਜ਼ਰੂਰ ਭਾਈ। ਆਪਾਂ ਪੂਰਾ ਸਮਰਥਨ ਦੇਵਾਂਗੇ। ਵਿੱਚ ਤੁਹਾਡੇ ਕਮੈਂਟ ਵੀ ਆ ਜਾਂਦੇ, ਭਾਈ ਤੁਸੀਂ ਜਾਂਦੇ ਨਹੀਂ, ਆਉਂਦੇ ਨਹੀਂ। ਮੈਂ ਤਾਂ ਬਹੁਤ ਵਾਰੀ ਕਿਹਾ ਭਾਈ, ਕਿਸਾਨ ਜਥੇਬੰਦੀਆਂ ਹਾਲੇ ਇੱਕ ਹੀ ਨਹੀਂ ਹੈਗੀਆਂ ਇਹ ਸਾਰੇ, ਇੱਧਰ ਕੋਈ ਕਿਧਰੇ ਫਿਰਦਾ, ਕੋਈ ਕਿਧਰੇ ਫਿਰਦਾ। ਇਕੱਠੀਆਂ ਹੋਣ, ਇਕੱਠੇ ਬੈਠ ਕੇ ਭਾਈ। ਤੇ ਜਾ ਕਾਹਤੇ ਨਹੀਂ ਯਾਰ, ਮੈਂ ਤਾਂ ਕਈ ਵਾਰ ਇਸ ਵਕਤ ਤਾਂ ਉੱਥੇ ਲਾਈ ਬੈਠਾ, ਤੁਰ ਕੇ ਲੰਘ ਜਾਓ ਖੇਤਾਂ ਖੂਤਾਂ ਵਿੱਚ ਨੂੰ, ਜੇ ਦਿੱਲੀਓਂ ਜਾਣਾ ਤੇ ਦਿੱਲੀਓਂ ਪਹੁੰਚਣਾ, ਤੁਰ ਤੁਰ ਕੇ ਲੰਘ ਜਾਓ ਵਿੱਚ ਨੂੰ, ਕੋਈ ਟਰੈਕਟਰਾਂ ਪਰ ਜਾਣਾ। ਘਰੋਂ ਘਰੋਂ ਜਾ ਕੇ ਭਾਈ ਪਤਾ ਲੱਗੇ ਕਿਸਾਨ ਆ ਗਏ ਪੰਜਾਬ ਤੋਂ, ਜੋ ਉਹਨਾਂ ਦੇ ਮੰਗਾਂ, ਉਹਨਾਂ ਦੀਆਂ ਜਾਇਜ਼ ਮੰਗਾਂ, ਉਹ ਭਾਈ ਮੰਨੀਆਂ ਜਾਣ, ਠੀਕ ਨਹੀਂ ਨਾ ਭਾਈ? ਆਪਣਾ ਸਾਰਾ ਇੱਥੇ ਕੰਮ ਹੋ ਚੁੱਕਿਆ, ਪਿਆਜ਼ ਨਿਕਲ ਰਿਹਾ, ਫਿਰ ਗੋਭੀ ਸਰੋਂ ਦੁਬਾਰੇ ਵਿੱਚ ਤੇ ਫਿਰ ਦੁਬਾਰੇ ਨਿਕਲ ਰਹੀ ਥੋੜ੍ਹੀ ਥੋੜ੍ਹੀ, ਜਿਹੜਾ ਕੋਈ ਬੀਜ ਰਹਿ ਗਿਆ ਹੋਣਾ ਵਿੱਚ। ਤੇ ਅੱਜ ਤਾਂ ਆਪਾਂ ਭਾਈ ਇਹ ਛੋਟਾ ਹੀ ਲਾਈਵ ਰੱਖਦੇ ਹਾਂ, ਵੱਡਾ ਨਹੀਂ ਕਰਨਾ ਹੈਗਾ। ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਮੇਰਾ ਵੀਰ, ਤਾਂ ਜੋ ਸਾਰਿਆਂ ਤੱਕ ਇਹ ਇਨਫੋਰਮੇਸ਼ਨ ਜਾ ਸਕੇ। ਕਿਤੇ ਕੱਲ੍ਹ ਨੂੰ ਕਿਸੇ ਨੂੰ ਪਤਾ ਹੀ ਨਾ ਲੱਗੇ ਵੀ ਪੰਜਾਬ ਬੰਦ ਵਿੱਚ ਕੀ ਕੋਈ ਕਿਸਾਨਾਂ ਨੇ ਐਲਾਨ ਕੀਤਾ। ਅੱਜ ਕੱਲ੍ਹ ਦਾ ਸੋਸ਼ਲ ਮੀਡੀਆ, ਸ਼ਾਇਦ ਤੁਹਾਡੇ ਕੋਲ ਇਨਫੋਰਮੇਸ਼ਨ ਆ ਵੀ ਗਈ ਹੋਵੇ, ਜਿਹਨਾਂ ਕੋਲ ਨਹੀਂ ਆਈ ਤਾਂ ਵੀਡੀਓ ਸ਼ੇਅਰ ਕਰਕੇ ਕਮੈਂਟ ਕਰ ਦਿਓ ਤੁਸੀਂ ਵੀ ਹਾਂ ਭਾਈ ਅਸੀਂ ਵੀਡੀਓ ਸ਼ੇਅਰ ਕਰੀਏ, ਥੱਲੇ ਕਮੈਂਟ ਵੀ ਕਰ ਦਿਓ। ਦੇਖੋ ਸਾਡੀ ਆਪਣੇ ਵੱਲ ਤੇ ਕੋਸ਼ਿਸ਼ ਹੁੰਦੀ ਹੈ ਤੁਹਾਡੇ ਤੇ ਚੀਜ਼ ਪਹੁੰਚਾਉਣ ਦੀ। ਹਾਲੇ ਇੱਕ ਸਕੈਮ ਵਾਲੀ ਵੀਡੀਓ ਬਣਨੀ ਹੈ ਭਾਈ, ਉਹ ਮੈਂ ਜਾਨ mahal vlogs ਪਰ ਵੀ ਬੋਲਿਆ, ਆਪਣੇ ਫੋਨ ਦੇ ਵਿੱਚ ਜਾ ਕੇ ਪ੍ਰਾਈਵੇਟ ਸਿਕਿਉਰਿਟੀ ਐਂਡ ਪ੍ਰਾਈਵੇਸੀ, ਨਾ ਪ੍ਰਾਈਵੇਸੀ ਐਂਡ ਸਿਕਿਉਰਿਟੀ, ਉਹਦੇ ਵਿੱਚ ਜਾ ਕੇ ਆਪਣੀਆਂ ਜਿਹੜਾ ਐਕਸੈਸ ਆ ਬੰਦ ਕਰ ਦੇ। ਹਾਂ ਹਟ ਭੈਣ ਦੀ ਤੁਹਾਡੇ ਦੀ, ਹਟ। ਉਰੇ ਆ, ਉਰੇ ਆ, ਉਰੇ ਆ, ਉਰੇ ਆ, ਉਰੇ ਆ, ਉਰੇ ਆ, ਇੱਧਰ ਆ ਜਾ, ਇੱਧਰ ਆ, ਇੱਧਰ ਆ ਜਾ। ਦੇਖ ਲੈ ਫੇਰ ਜਾਂਦਾ ਉੱਧਰ। ਇਹ ਸਾਡਾ ਕਾਲੂ ਪਰ ਕੁੱਤੇ ਪੈ ਗਏ ਤੇ ਸਾਲੇ ਆਏ ਆਏ ਜਿੱਦਾਂ ਪਾੜ ਦੂੰਗਾ ਰੱਖ ਕੇ।
ਚਲੋ, ਅੱਜ ਆਪਾਂ ਲਾਈਵ ਬੰਦ ਕਰਦੇ ਆਂ। ਭੋਲੇ ਨੂੰ ਛੇੜਦਾ ਮਾੜਾ ਜਿਹਾ ਹੁਣ ਮੈਂ। ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇਹ ਨਾ ਡਾਂਗ ਰੱਖ ਮੋਟੀ ਜਿਹੀ ਇੱਥੇ, ਐ ਨੇੜੇ ਬੁਲਾ ਕੇ ਨਾ ਸਾਲੇ ਦੇ ਮੋਰ ਤੋੜਨੇ ਇਹਨਾਂ ਦੇ।
ਨਹੀਂ, ਇਹਨੂੰ ਸੰਗਲ ਪਾ ਕੇ ਰੱਖਣਾ ਚਾਹੀਦਾ।
ਹਾਂ, ਧੰਨਵਾਦ ਜੀ ਲਾਈਵ ਦੇਖਣ ਵਾਸਤੇ।